ਜੇ ਸਰਕਾਰ ਅੰਨੀ ਬੋਲੀ ਸਰਕਾਰ ਇਹ ਨਾ ਹੁੰਦੀ ਤੇ ਜਿਹੜੇ ਲੋਕਾਂ ਕੋਲ ਪੈਸੇ ਲੈਣੇ ਸੀ, ਲੋਕਾਂ ਦੇ ਏਜੰਟਾਂ ਦੇ ਕੋਲ ਪੈਸੇ ਫਸੇ ਹੋਏ ਸੀ, ਇੱਕ ਸਾਲ ਤੋਂ ਲੱਗਾ ਹੋਇਆ ਸੀ Bhana Sidhu ਵੀ ਪੈਸੇ ਦਵਾਉਣ ਵਾਸਤੇ, ਤੇ ਉਸ ਟਾਈਮ ਸਰਕਾਰ ਨੂੰ ਕਿਉਂ ਨਹੀਂ ਪੈਸੇ ਦਵਾਏ ਗਏ? Bhana Sidhu 'ਤੇ ਵਿਸ਼ਵਾਸ ਕਰਕੇ ਲੋਕ ਸੌ ਸੌ ਦੋ ਦੋ ਸੌ ਬੰਦਾ ਰੋਜ਼ ਜਾ ਰਿਹਾ ਸੀ ਕਿ ਸਾਡੇ ਪੈਸੇ ਦਵਾ ਦਿਓ, ਅਸੀਂ ਪ੍ਰੋਪਰਟੀਆਂ ਵੇਚ ਕੇ ਪੈਸੇ ਇਹਨਾਂ ਨੂੰ ਦਿੱਤੇ ਹੋਏ ਨੇ, ਅਸੀਂ ਆਪਣੇ ਮਕਾਨ ਵੇਚ ਕੇ ਦਿੱਤੇ ਹੋਏ ਨੇ, ਅਸੀਂ ਵਿਆਜੀ ਪੈਸੇ ਲੈ ਕੇ ਦਿੱਤੇ ਹੋਏ ਨੇ। ਜੇ ਉਹਨਾਂ ਨੂੰ ਖੁਦਕੁਸ਼ੀ ਕਰਨ ਤੋਂ ਜੇ Bhana Sidhu ਨੇ ਬਚਾ ਲਿਆ ਤਾਂ ਕੋਈ ਜੁਰਮ ਕਰਤਾ? ਇਸ ਤਰੀਕੇ ਦੇ ਨਾਲ Bhana Sidhu ਨਾਲ ਧੱਕਾ ਕੀਤਾ ਗਿਆ, ਦਸ ਹਜ਼ਾਰ ਰੁਪਏ ਦਾ ਉੱਪਰ ਪਰਚਾ ਕਰਤਾ, ਚੈਨੀ ਚੋਰ ਦਾ ਕਰਤਾ। ਯਾਰ ਤੁਸੀਂ ਦੇਖੋ ਕਿਹੜੇ ਇਨਸਾਨ 'ਤੇ ਕਿਹੜੇ ਕਿਹੜੇ ਤੁਸੀਂ ਇਲਜ਼ਾਮ ਲਾ ਰਹੇ ਹੋ। ਇਹ 'ਤੇ ਡਰੀ ਹੋਈ ਸਰਕਾਰ ਆਮ ਆਦਮੀ ਪਾਰਟੀ ਦੀ ਮਾਨ ਸਾਹਿਬ, ਸਰਕਾਰ ਨਾਂ ਦੀ ਕੋਈ ਚੀਜ਼ ਹੈ ਨਹੀਂ ਪੰਜਾਬ ਦੇ ਵਿੱਚ। Punjab ਦਾ ਤੇ ਬੇੜਾ ਗਰਕ ਕਰਕੇ ਰੱਖਤਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਭਗਵੰਤ ਮਾਨ ਨੇ ਝੂਠ ਬੋਲ ਬੋਲ ਕੇ। ਉਧਰੋਂ ਕੇਜਰੀਵਾਲ ਦੇਖ ਲਓ, ਇਹਨਾਂ ਦਾ ਝੂਠ ਬੋਲੀ ਜਾ ਰਿਹਾ, ਉਧਰੋਂ ਭਗਵੰਤ ਮਾਨ ਜਾ ਬੋਲੀ ਜਾ ਰਿਹਾ। ਅੱਜ ਤੁਸੀਂ ਲੁਧਿਆਣੇ ਦੇ ਦੇਖ ਲਓ ਨਾ, ਇਹਨਾਂ ਦੇ ਕਿੰਨੇ ਐਮ ਐਲ ਏ ਨੇ, ਕੋਈ ਇੱਕ ਐਮ ਐਲ ਏ ਦੱਸ ਦਿਓ ਕੋਈ ਕੰਮ ਕਰਦਾ ਹੋਵੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਵਿੰਦਰ ਸਰਨਾ ਸਵਾਗਤ ਕਰਦਾ ਤੁਹਾਡਾ Ludhiana ਨਿਊਜ਼ ਲਾਈਵ ਤੇ। ਦੋਸਤੋ, Punjab 'ਚ ਇੱਕ ਚਰਚਾ ਬਹੁਤ ਚੱਲੀ ਹੋਈ ਹੈ ਕਿ Bhana Sidhu Bhana Sidhu ਨੂੰ ਲੈ ਕੇ ਬਹੁਤ ਚਰਚਾ ਗਰਮਾਈ ਹੋਈ ਹੈ, ਵਿਪਕਸ਼ ਇਕੱਠਾ ਹੋ ਰਿਹਾ ਹੈ ਤੇ Punjab ਦੀ ਜਨਤਾ ਨੇ ਵੀ ਦੋ ਤਿੰਨ ਵਾਰ ਇਕੱਠ ਕਰਕੇ ਸਾਬਿਤ ਕੀਤਾ ਕਿ Bhana Sidhu ਨੇ ਜੋ ਕਾਰਗੁਜ਼ਾਰੀ ਕੀਤੀ ਹੈ ਉਹ ਆਮ ਜਨਤਾ ਦੇ ਹਿੱਤ ਵਿੱਚ ਹੈ। ਨਹੀਂ ਇਹ ਹੈ, ਇਹ ਤੁਸੀਂ ਜ਼ਿਆਦਾ ਜਾਣਦੇ ਹੋ। ਇਸੀ ਵਿਸ਼ੇ ਵਿੱਚ ਚਰਚਾ ਕਰਨ ਲਈ ਸਾਨੂੰ ਭਾਰਤੀ ਜਨਤਾ ਪਾਰਟੀ ਦੇ ਪ੍ਰਦੇਸ਼ ਕੈਸ਼ੀਅਰ Gurdev Sharma Debi ਜੀ ਜੁੜੇ ਨੇ। ਸਰ, ਬਹੁਤ ਬਹੁਤ ਸਵਾਗਤ ਹੈ।
ਨਮਸਕਾਰ ਜੀ।
ਸਰ, Bhana Sidhu ਨੂੰ ਲੈ ਕੇ ਸਿਆਸਤ ਹੋ ਰਹੀ ਹੈ ਕਿ ਸਹੀ ਤੁਹਾਨੂੰ ਲੱਗ ਰਿਹਾ ਕਿ ਸਹੀ ਗੱਲ ਹੋ ਰਹੀ ਹੈ?
Bhana Sidhu ਨੂੰ ਲੈ ਕੇ Bhana Sidhu ਨਾਲ ਧੱਕਾ ਹੋ ਰਿਹਾ, Punjab ਦੀ ਜਨਤਾ ਨਾਲ ਧੱਕਾ ਹੋ ਰਿਹਾ। ਦੇਖੋ, Bhana Sidhu ਜਿਹੜਾ ਵੇ ਉਹ ਲੋਕਾਂ ਦੀ ਆਵਾਜ਼ ਬਣ ਕੇ ਲੋਕਾਂ ਦੀ ਆਵਾਜ਼ ਸੁਣ ਰਿਹਾ ਸੀ। ਅੱਜ ਮੈਂ ਚੰਡੀਗੜ੍ਹ 'ਚ ਦੇਖ ਰਿਹਾ ਸੀ, ਕੁਛ ਲੋਕ ਇਕੱਠੇ ਹੋਏ ਨੇ, ਕਿਸੇ ਏਜੰਟ ਦੇ ਦਫ਼ਤਰ ਵਿੱਚ ਗਏ ਨੇ, ਉਹ ਆਪਣਾ ਦਫ਼ਤਰ ਬੰਦ ਕਰਕੇ ਭੱਜ ਗਿਆ। ਜਿਹੜਾ ਚਾਰ ਦਿਨ ਪਹਿਲੋਂ ਕਹਿ ਰਿਹਾ ਸੀ, ਜਦੋਂ Bhana Sidhu ਨੇ ਟੈਲੀਫੋਨ ਕੀਤਾ ਕਿ ਮੈਂ ਪੈਸੇ ਦੇ ਦਿਆਂਗਾ, ਤੁਸੀਂ ਬੰਦੇ ਭੇਜ ਦਿਓ, ਅਤੇ ਜਦੋਂ Bhana Sidhu ਨੂੰ ਚੁੱਕ ਕੇ ਅੰਦਰ ਕਰਤਾ ਅਤੇ ਉਹ ਆਪਣਾ ਦਫ਼ਤਰ ਬੰਦ ਕਰਕੇ ਭੱਜ ਗਿਆ। ਦੇਖੋ, ਜਦੋਂ ਕੋਈ ਵੀ ਇਨਸਾਨ ਜਿੱਥੇ ਕੋਈ ਕੰਮ ਹੁੰਦਾ ਨਾ ਜੀ, ਉੱਥੇ ਜਾਂਦਾ ਹੈ। ਕਿ ਕੋਈ ਪੋਲੀਟੀਕਲ ਜਿਹੜੇ ਲੋਕ ਨੇ, ਉਹਨਾਂ ਦੇ ਕੋਲ ਜਦੋਂ ਲੋਕ ਜਾਂਦੇ ਨੇ, ਉਹ ਜਾਂਦੇ ਨੇ ਵੀ ਸਾਡਾ ਕੰਮ ਹੋ ਜਾਏਗਾ। ਜੇ ਸਰਕਾਰ ਅੰਨੀ ਬੋਲੀ ਸਰਕਾਰ ਇਹ ਨਾ ਹੁੰਦੀ ਤੇ ਜਿਹੜੇ ਲੋਕਾਂ ਕੋਲ ਪੈਸੇ ਲੈਣੇ ਸੀ, ਲੋਕਾਂ ਦੇ ਏਜੰਟਾਂ ਦੇ ਕੋਲ ਪੈਸੇ ਫਸੇ ਹੋਏ ਸੀ, ਇੱਕ ਸਾਲ ਤੋਂ ਲੱਗਾ ਹੋਇਆ ਸੀ Bhana Sidhu ਵੀ ਪੈਸੇ ਦਵਾਉਣ ਵਾਸਤੇ, ਤੇ ਉਸ ਟਾਈਮ ਸਰਕਾਰ ਨੂੰ ਕਿਉਂ ਨਹੀਂ ਪੈਸੇ ਦਵਾਏ ਗਏ? ਸਰਕਾਰ ਉਸ ਟਾਈਮ ਉਹਨਾਂ ਲੋਕਾਂ ਦੇ ਪੈਸੇ ਦਵਾ ਦਿੰਦੀ। ਜੇ Bhana Sidhu 'ਤੇ ਵਿਸ਼ਵਾਸ ਕਰਕੇ ਲੋਕ ਸੌ ਸੌ ਦੋ ਦੋ ਸੌ ਬੰਦਾ ਰੋਜ਼ ਜਾ ਰਿਹਾ ਸੀ ਕਿ ਸਾਡੇ ਪੈਸੇ ਦਵਾ ਦਿਓ, ਅਸੀਂ ਪ੍ਰੋਪਰਟੀਆਂ ਵੇਚ ਕੇ ਪੈਸੇ ਇਹਨਾਂ ਨੂੰ ਦਿੱਤੇ ਹੋਏ ਨੇ, ਅਸੀਂ ਆਪਣੇ ਮਕਾਨ ਵੇਚ ਕੇ ਦਿੱਤੇ ਹੋਏ ਨੇ, ਅਸੀਂ ਵਿਆਜੀ ਪੈਸੇ ਲੈ ਕੇ ਦਿੱਤੇ ਹੋਏ ਨੇ। ਜੇ ਉਹਨਾਂ ਨੂੰ ਖੁਦਕੁਸ਼ੀ ਕਰਨ ਤੋਂ ਜੇ Bhana Sidhu ਨੇ ਬਚਾ ਲਿਆ ਤਾਂ ਕੋਈ ਜੁਰਮ ਕਰਤਾ? ਜੇ ਉਹ ਕਹਿ ਰਿਹਾ ਸੀ ਕਿ ਜੇ ਤੁਸੀਂ ਪੈਸੇ ਨਹੀਂ ਦਿਓਗੇ, ਏਜੰਟਾਂ ਨੂੰ ਕਹਿ ਰਿਹਾ ਸੀ ਅਸੀਂ ਤੁਹਾਡੇ ਉੱਥੇ ਆ ਕੇ ਤੁਹਾਡਾ ਜਲੂਸ ਕੱਢਾਂਗੇ, ਅਸੀਂ ਤੁਹਾਡਾ ਲਾਈਵ ਚਲਾਵਾਂਗੇ, ਤੇ ਠੀਕ ਹੈ ਨਾ ਫਿਰ। ਕੋਈ ਕੁੱਟ ਮਾਰਨ ਵਾਸਤੇ ਤਾਂ ਨਹੀਂ ਸੀ ਕਹਿ ਰਿਹਾ, ਕੋਈ ਉਹਨਾਂ ਨੂੰ ਗਾਲਾਂ ਤਾਂ ਨਹੀਂ ਸੀ ਕੱਢ ਰਿਹਾ।
ਤੇ Bhana Sidhu ਵੀ ਤੇ ਕਾਨੂੰਨ ਦੀ ਉਲੰਘਣਾ ਕਰ ਰਿਹਾ ਸੀ। ਇੱਕ ਕਾਨੂੰਨ ਪ੍ਰੋਸੀਜਰ ਹੁੰਦਾ, ਕਿਸੇ ਦੇ ਪੈਸੇ ਫਸੇ ਨੇ, ਉਹ ਕਾਨੂੰਨ ਦੇ ਥਰੂ ਆਣ।
ਜਦੋਂ ਕੋਈ ਜ਼ਰੂਰਤਮੰਦ ਲੋਕ ਜਾਣਗੇ ਨਾ ਜੀ, ਜਿਹੜੇ ਪ੍ਰੈਕਟੀਕਲ ਲੋਕ ਦੇ ਕੋਲ ਲੋਕ ਜਾਂਦੇ ਨੇ, ਤੇ ਉਹ ਟੈਲੀਫੋਨ ਕਰਦੇ ਨੇ ਵੀ ਇਹ ਤੁਹਾਡੇ ਕੋਲ ਆਉਣਗੇ ਜੀ, ਇਹਨਾਂ ਦੇ ਨਾਲ ਇਨਸਾਫ ਕਰੋ, ਇਹਨਾਂ ਦੇ ਪੈਸੇ ਵਾਪਸ ਕਰੋ। ਪੈਸੇ ਹੀ ਵਾਪਸ ਦਵਾ ਰਿਹਾ ਸੀ ਨਾ, ਕੋਈ ਵਿੱਚੋਂ ਕੁਛ ਕਰ ਤਾਂ ਨਹੀਂ ਸੀ ਰਿਹਾ। ਜਿਸ ਤਰੀਕੇ ਦੇ ਨਾਲ Bhana Sidhu ਨਾਲ ਧੱਕਾ ਕੀਤਾ ਗਿਆ, ਦਸ ਹਜ਼ਾਰ ਰੁਪਏ ਦਾ ਉੱਪਰ ਪਰਚਾ ਕਰਤਾ, ਚੈਨੀ ਚੋਰ ਦਾ ਕਰਤਾ। ਯਾਰ ਤੁਸੀਂ ਦੇਖੋ ਕਿਹੜੇ ਇਨਸਾਨ 'ਤੇ ਕਿਹੜੇ ਕਿਹੜੇ ਤੁਸੀਂ ਇਲਜ਼ਾਮ ਲਾ ਰਹੇ ਹੋ। ਇਹ 'ਤੇ ਡਰੀ ਹੋਈ ਸਰਕਾਰ ਆਮ ਆਦਮੀ ਪਾਰਟੀ ਦੀ ਮਾਨ ਸਾਹਿਬ ਉਹਦੇ 'ਤੇ ਝੂਠੇ ਪਰਚੇ ਦਰਜ ਕਰਕੇ ਲੋਕਾਂ ਨੂੰ ਗੁੰਮਰਾਹ ਕੀਤਾ ਕਰ ਰਹੀ ਹੈ, ਕਿਉਂਕਿ ਲੋਕਾਂ ਨਾਲ ਕੀਤੇ ਹੋਏ ਵਾਅਦੇ ਕੋਈ ਵੀ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਦੀ ਸਰਕਾਰ ਨੇ ਪੂਰੇ ਨਹੀਂ ਕੀਤੇ, ਅਤੇ ਲੋਕਾਂ ਦਾ ਧਿਆਨ ਦੂਜੇ ਪਾਸੇ ਲਿਜਾਣ ਵਾਸਤੇ Bhana Sidhu ਨੂੰ ਬਲੀ ਦਾ ਬੱਕਰਾ ਬਣਾ ਦਿੱਤਾ।
ਤੁਸੀਂ ਵੀ ਮੌਕੇ ਤੇ ਚੌਕਾ ਮਾਰਤਾ ਕਿ ਬੀਜੇਪੀ ਹੈ, ਹੁਣ ਮੁੱਦਾ ਉੱਠ ਰਿਹਾ ਹੈ, ਭੁਲਾ ਲਓ ਇਹਨੂੰ।
ਨਹੀਂ, ਦੇਖੋ ਸਾਨੂੰ ਬੜੀ ਤਕਲੀਫ ਹੋਈ ਹੈ ਜਿਸ ਦਿਨ ਉਹਦੀ ਸੌ ਸਾਲ ਦੀ ਦਾਦੀ ਜਦੋਂ ਸਟੇਜ 'ਤੇ ਬੈਠ ਕੇ ਰੋ ਰਹੀ ਸੀ ਨਾ ਜੀ, ਅਤੇ ਸਾਰਾ ਸਾਡਾ Punjab ਉਸ ਦਿਨ ਰੋ ਰਿਹਾ ਸੀ ਕਿ ਸੌ ਸਾਲ ਦਾ ਇੱਕ ਬਜ਼ੁਰਗ ਰੋ ਰਿਹਾ ਕਿ ਆਪਣੇ ਬੱਚੇ ਦੀ ਖਾਤਰ ਕਿ ਮੇਰੇ ਬੱਚੇ ਨੂੰ ਧੱਕਾ ਹੋ ਰਿਹਾ। ਔਰ ਉਹ ਧੱਕਾ ਕੌਣ ਕਰ ਰਿਹਾ? ਸਰਕਾਰ ਕਰ ਰਹੀ ਹੈ। ਉਹ ਸਰਕਾਰ ਕਰ ਰਹੀ ਹੈ ਜਿਹੜੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੋਕਾਂ ਨੂੰ Punjab ਦੇ ਹਿੱਤ ਦੀ ਗੱਲ ਕਰਦੀ ਸੀ, ਅਸੀਂ Punjab ਵਾਸਤੇ ਇਹ ਕਰਾਂਗੇ, ਅਸੀਂ Punjab ਵਾਸਤੇ ਉਹ ਕਰਾਂਗੇ, ਅਸੀਂ ਲੋਕਾਂ ਦੇ ਘਰ ਬੈਠ ਕੇ ਕੰਮ ਹੋਣਗੇ। ਕਿਆ ਯਾਰ ਤੁਸੀਂ ਤੁਹਾਡੀ ਕਰਨੀ ਔਰ ਕਥਨੀ 'ਚ ਕਿੰਨਾ ਫਰਕ ਹੈ? ਕੋਈ ਤੁਸੀਂ Punjab ਦੇ ਲੋਕਾਂ ਦਾ ਵਾਅਦਾ ਪੂਰਾ ਨਹੀਂ ਕੀਤਾ, ਝੂਠ ਬੋਲ ਕੇ ਤੁਸੀਂ ਸਰਕਾਰ ਚਲਾ ਰਹੇ ਹੋ। ਕਰੋੜਾਂ ਹਜ਼ਾਰਾਂ ਕਰੋੜਾਂ ਰੁਪਈਏ ਦਾ ਤੁਸੀਂ Punjab ਨੂੰ ਕਰਜ਼ਦਾਰ ਬਣਾ ਦਿੱਤਾ ਹੈ ਔਰ ਐਡਾਂ ਲਾ ਲਾ ਕੇ ਤੁਸੀਂ Punjab ਨੂੰ ਕਰਜ਼ਦਾਰ ਕਰਤਾ। ਅਤੇ ਅੱਜ ਉਹ ਤੁਹਾਡੀ ਪੁਰਾਣੀਆਂ ਗੱਲਾਂ ਕਿੱਥੇ ਗਈਆਂ? ਮੈਂ ਪੁੱਛ
ਤੇ ਦੇਬੀ ਸਾਹਿਬ, ਤੁਸੀਂ ਰਾਜਨੀਤੀ ਨਹੀਂ ਖੇਲੇ ਇਹਦੇ ਤੇ,
ਕਾਹਦੀ ਰਾਜਨੀਤੀ ਖੇਡ ਰਹੇ ਹਾਂ ਜੀ?
ਤੁਸੀਂ Bhana Sidhu ਨੂੰ ਅੱਗੇ ਕਰਕੇ ਗੱਲ ਕਹਿਣਾ ਚਾਹੁੰਦੇ ਹੋ, ਤੁਸੀਂ ਕਿਤੇ ਨਾ ਕਿਤੇ ਸਰਕਾਰ ਨੂੰ ਨੀਵਾਂ ਕਰਨਾ ਚਾਹੁੰਦੇ ਹੋ।
ਜੇ ਦੇਖੋ ਅਸੀਂ ਸਰਕਾਰ ਨੂੰ ਨੀਵਾਂ, ਸਰਕਾਰ ਹੈ ਹੀ ਨੀਵੀਂ ਹੈ, ਇਹ ਸਰਕਾਰ ਤੇ ਹੈ ਹੀ ਨਹੀਂ, ਸਰਕਾਰ ਨਾਂ ਦੀ ਕੋਈ ਚੀਜ਼ ਹੈ ਨਹੀਂ Punjab ਦੇ ਵਿੱਚ। Punjab ਦਾ ਤਾਂ ਬੇੜਾ ਗਰਕ ਕਰਕੇ ਰੱਖਤਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਭਗਵੰਤ ਮਾਨ ਨੇ ਝੂਠ ਬੋਲ ਬੋਲ ਕੇ। ਉੱਧਰੋਂ ਕੇਜਰੀਵਾਲ ਦੇਖ ਲਓ, ਇਹਨਾਂ ਦਾ ਝੂਠ ਬੋਲੀ ਜਾ ਰਿਹਾ, ਉੱਧਰੋਂ ਭਗਵੰਤ ਮਾਨ ਜਾ ਬੋਲੀ ਜਾ ਰਿਹਾ। ਅੱਜ ਤੁਸੀਂ ਲੁਧਿਆਣੇ ਦੇ ਦੇਖ ਲਓ ਨਾ, ਇਹਨਾਂ ਦੇ ਕਿੰਨੇ ਐਮ ਐਲ ਏ ਨੇ, ਕੋਈ ਇੱਕ ਐਮ ਐਲ ਏ ਦੱਸ ਦਿਓ ਕੋਈ ਕੰਮ ਕਰਦਾ ਹੋਵੇ। ਲੋਕਾਂ ਦੇ ਪੁਰਾਣੇ ਕੰਮਾਂ ਨੂੰ ਕੀਤੇ ਹੋਏ ਆਪਣੀਆਂ ਉੱਥੇ ਜਾ ਕੇ ਆਪਣਾ ਕਰੀ ਜਾਂਦੇ, ਅਸੀਂ ਇਹ ਕਰਤਾ ਸੀ, ਉਹ ਕਰਤਾ। ਲੁਧਿਆਣੇ ਦੇ ਵਿੱਚ ਆਪਾਂ ਰਹਿ ਰਹੇ, ਲੁਧਿਆਣੇ 'ਚ ਦੱਸ ਦਿਓ ਵੀ ਕਿਹੜਾ ਐਮ ਐਲ ਏ ਕੋਈ ਕੰਮ ਕਰ ਰਿਹਾ।
ਉਲਟਾ ਤੁਹਾਡੇ ਤੇ ਤੁਹਾਡੇ ਤੇ ਆਰੋਪ ਲਾ ਰਹੇ ਨੇ ਕਿ ਚੰਡੀਗੜ੍ਹ ਤੁਸੀਂ ਧੱਕਾ ਕੀਤਾ, ਚੰਡੀਗੜ੍ਹ ਤੁਹਾਡਾ ਅਨਿਲ ਮਸੀਹ ਜਿਹੜਾ ਮੁੱਖ ਚੁਣਾਵ ਉਹ ਉਹਨਾਂ ਦਾ ਏਜੰਟ ਸੀਗਾ, ਉਹਨਾਂ ਨੇ ਇਲੈਕਸ਼ਨ 'ਚ ਘਪਲੇਬਾਜ਼ੀ ਕਰਤੀ ਮੇਅਰ ਦੇ।
ਸਵਾਲ ਮੈਂ ਕਿਹਾ ਜੀ, ਭਾਈ ਸਾਹਿਬ, ਤੁਹਾਡੇ ਆਉਣ ਵਾਲੇ ਟਾਈਮ ਦੇ ਸਾਹਮਣੇ ਹੋਏਗਾ, ਜਿਹੜੇ ਉੱਥੋਂ ਦੇ ਕਾਉਂਸਲਰ ਸੀ ਉਹਨਾਂ ਦੀ ਜ਼ਮੀਰ ਜਾਗ ਗਈ ਕਿ ਅਸੀਂ ਠੀਕ ਹੈ ਆਮ ਆਦਮੀ ਪਾਰਟੀ ਦੀ ਟਿਕਟ ਲੈ ਕੇ ਅਸੀਂ ਇਲੈਕਸ਼ਨ ਜਿੱਤ ਚੁੱਕੇ ਹਾਂ, ਪਰ ਆਮ ਆਦਮੀ ਦੀ ਪਾਰਟੀ ਦੀ ਜਿਹੜੀ ਕਰਨੀ ਹੈ ਲੋਕਾਂ ਦੇ ਨਾਲ, ਜੋ ਕਰਨੀ ਕਥਨੀ ਉਹਦੇ 'ਚ ਫਰਕ ਹੈ। ਉਹਨਾਂ ਕੌਂਸਲਰਾਂ ਦੀ ਜ਼ਮੀਰ ਜਾਗੀ ਹੈ ਔਰ ਉਹਨਾਂ ਨੇ ਜਿਹੜੀ ਵੋਟਾਂ ਜਿਹੜੀਆਂ ਨੇ ਆਪਣੀਆਂ ਨਹੀਂ ਪਾਈਆਂ ਜਾਂ ਉਹਨਾਂ ਨੇ ਗਲਤ ਪਾਈਆਂ ਨੇ, ਉਹਨਾਂ ਦੀ ਜ਼ਮੀਰ ਜਾਗੀ ਹੈ। ਮੈਂ ਤਾਂ ਸਾਰੇ ਪੰਜਾਬ ਦੇ ਐਮ ਐਲ ਏ ਵੀ ਜਿਹੜੇ ਹੈਗੇ ਨੇ ਉਹਨਾਂ ਨੂੰ ਵੀ ਕਹਿੰਦਾ ਤੁਹਾਡੀ ਵੀ ਜ਼ਮੀਰ ਜਾਗਣੀ ਚਾਹੀਦੀ ਹੈ। ਜਿਸ ਤਰੀਕੇ ਦੇ ਨਾਲ ਪੰਜਾਬ ਦਾ ਬੇੜਾ ਗਰਕ ਹੋ ਰਿਹਾ, ਪੰਜਾਬ ਦਾ ਨਾਸ ਹੋ ਰਿਹਾ, ਅਸੀਂ ਪੰਜਾਬੀ ਲੋਕ ਹਾਂ, ਸਾਨੂੰ ਪੰਜਾਬ ਨੂੰ ਬਚਾਉਣਾ ਚਾਹੀਦਾ। ਇਹੋ ਜਿਹੇ ਝੂਠੇ ਮੰਤਰੀ ਨੂੰ, ਝੂਠੇ ਕੇਜਰੀਵਾਲ ਨੂੰ ਤੋਂ ਬਾਏ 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 ਕਰਨੀ ਚਾਹੀਦੀ ਇਹਨੂੰ।
ਕਿੱਦਾਂ ਲੱਗਦਾ ਗਠਬੰਧਨ ਕੀਤਾ ਉਹਨਾਂ ਨੇ ਚੰਡੀਗੜ੍ਹ ਦੋਨੋਂ ਕਾਂਗਰਸ ਤੇ ਆਪ ਨੇ, ਤੁਹਾਨੂੰ ਲੱਗਦਾ ਕਿੱਦਾਂ?
ਦੇਖੋ, ਅੱਜ ਤੱਕ ਤੁਸੀਂ ਪਿੱਛੇ ਦੇਖਿਆ ਹੋਏਗਾ ਵੀ ਕੇਜਰੀਵਾਲ ਕਾਂਗਰਸ ਨੂੰ ਗਾਲਾਂ ਕੱਢ ਕੱਢ ਕੇ ਤੇ ਸੀਐਮ ਦਿੱਲੀ ਦਾ ਬਣਿਆ। ਉਸ ਟਾਈਮ ਉਹ ਰੌਲਾ ਪਾਉਂਦਾ ਸੀ, ਜੇ ਤੁਸੀਂ ਸੋਨੀਆ ਗਾਂਧੀ ਦੇ ਉੱਪਰ ਤੁਸੀਂ ਕੋਈ ਐਕਸ਼ਨ ਨਹੀਂ ਲੈਂਦੇ ਤਾਂ ਬੰਦ ਕਰ ਦਿਓ ਇਹ ਸੀਬੀਆਈ, ਇਹ ਈਡੀ ਬੰਦ ਕਰ ਦਿਓ, ਕਹਿੰਦਾ ਸੀ ਨਾ ਜੀ। ਤੇ ਅੱਜ ਜਿਹੜਾ ਵੀ ਉਹ ਕਾਂਗਰਸ ਦੇ ਨਾਲ ਹੀ ਮਿਲ ਕੇ ਕਰੋੜਾਂ ਰੁਪਈਏ, ਹਜ਼ਾਰਾਂ ਕਰੋੜਾਂ ਰੁਪਏ ਦੇ ਘਪਲੇ ਕਰਨ ਵਾਲੀ ਸਰਕਾਰ ਦੇ ਨਾਲ ਮਿਲ ਕੇ ਕਾਂਗਰਸ ਦੀ ਨਾਲ, ਤੇ ਅੱਜ ਉਹ ਸਰਕਾਰ ਬਣਾ ਰਿਹਾ ਤੇ ਪੰਜਾਬ ਦੇ ਵਿੱਚ ਵੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਔਰ ਦੇਖੋ, ਇਹਨਾਂ ਦੀ ਕਰਨੀ ਔਰ ਕਥਨੀ 'ਚ ਫਰਕ ਹੈ ਹੀ ਹੈ ਜੀ। ਸਾਰਾ ਅੱਜ ਪੰਜਾਬ ਕੀ ਸਾਰਾ ਦੇਸ਼ ਦੇਖ ਚੁੱਕਾ ਹੈ ਕਿ ਇਸ ਤੋਂ ਵੱਡੇ ਝੂਠੇ, ਇਸ ਤੋਂ ਵੱਡੇ ਪਾਰਟੀ ਦੇ ਗਦਾਰ ਜਿਹੜੇ ਨੇ ਔਰ ਦੇਸ਼ ਦੇ ਗਦਾਰ ਇਸ ਤੋਂ ਵੱਡੇ ਪੈਦਾ ਨਹੀਂ ਹੋ ਸਕਦੇ ਕੇਜਰੀਵਾਲ ਤੋਂ ਔਰ ਭਗਵੰਤ ਮਾਨ ਤੋਂ।
ਤੁਸੀਂ ਵੀ ਤਾਂ ਅਕਾਲੀ ਦਲ ਨਾਲ ਗਠਬੰਧਨ ਕਰ ਲੈਣਾ ਹੁਣ।
ਦੇਖੋ, ਅਕਾਲੀ ਦਲ ਦੇ ਨਾਲ ਗਠਬੰਧਨ ਕਰਨਾ ਜਾਂ ਨਹੀਂ ਕਰਨਾ, ਇਹ ਸਾਡੀ ਸੀਨੀਅਰ ਲੀਡਰਸ਼ਿਪ ਦਾ ਕੰਮ ਹੈ। ਦਿੱਲੀ ਬੈਠੇ ਨੇ, ਪਤਾ ਨਹੀਂ ਕੀ ਹੋਣਾ ਕੀ ਨਹੀਂ ਹੋਣਾ, ਇਹਦੇ ਬਾਰੇ ਅਸੀਂ ਕੁਛ ਨਹੀਂ ਕਹਿਣਾ ਚਾਹੁੰਦੇ। ਪਰ ਅਸੀਂ ਇੱਕ ਜ਼ਰੂਰ ਗੱਲ ਕਹਿਣਾ ਚਾਹੁੰਦੇ ਹਾਂ, ਜੇ ਸਾਨੂੰ ਪੰਜਾਬ ਨੂੰ ਬਚਾਉਣਾ ਚਾਹੁੰਦੇ ਹਾਂ, ਪੰਜਾਬ ਦੀ ਜਵਾਨੀ ਨੂੰ ਬਚਾਉਣਾ ਚਾਹੁੰਦੇ ਹਾਂ, ਤੇ ਆਮ ਆਦਮੀ ਪਾਰਟੀ ਨੂੰ ਜਿਹੜਾ ਹੈਗਾ ਇਲੈਕਸ਼ਨ ਆ ਰਹੇ ਨੇ, ਇਹ ਭਗਵੰਤ ਮਾਨ ਕਹਿੰਦਾ ਕਿ ਮੈਨੂੰ ਤੇਰਾਂ ਦੇ ਤੇਰਾਂ ਸੀਟਾਂ ਮਿਲਣਗੀਆਂ, ਮੇਰੇ ਬੱਤੀ ਦੰਦ ਨੇ। ਪਰ ਮੈਂ ਇਹ ਕਹਿ ਰਿਹਾ ਸਾਡੇ ਵੀ ਬੱਤੀ ਦੰਦ ਨੇ। ਭਗਵੰਤ ਮਾਨ ਨੂੰ ਜ਼ੀਰੋ ਮਿਲਣ ਵਾਲੀ ਹੈ, ਭਾਰਤੀ ਜਨਤਾ ਪਾਰਟੀ ਨੂੰ ਤੇਰਾਂ ਸੀਟਾਂ ਮਿਲਣ ਵਾਲੀਆਂ।
ਮਿਹਰਬਾਨੀ ਜੀ। ਕਿਤੇ ਨਾ ਕਿਤੇ ਇੱਕ ਗੱਲ ਕੀਤੀ ਹੈ ਸੀਟਾਂ ਨੂੰ ਲੈ ਕੇ, ਹੋਰ Bhana Sidhu ਨੂੰ ਲੈ ਕੇ। ਚਲੋ ਹੁਣ ਲੋਕਤੰਤਰ 'ਚ ਫਿਰ ਮੈਂ ਕਹੂੰਗਾ ਵੋਟਰ ਨਿਰਣਾਇਕ ਹੁੰਦਾ ਹੈ, ਵੋਟਰ ਉੱਤੇ ਛੱਡਿਆ ਹੈ। ਅਸੀਂ ਤਾਂ ਚਰਚਾ ਕੀਤੀ ਹੈ, ਚਰਚਾ ਕਰਕੇ ਤੁਹਾਡੇ ਸਾਹਮਣੇ ਰੱਖਿਆ ਹੈ। ਸਹੀ ਕੀ ਹੈ, ਗਲਤ ਕੀ ਹੈ, ਤੁਸੀਂ ਫੈਸਲਾ ਕਰਨਾ ਨੇ। ਇੱਕ ਪ੍ਰਤੀਕਿਰਿਆ ਦਿੱਤੀ ਹੈ ਸਾਨੂੰ ਦੇਬੀ ਸਾਹਿਬ ਨੇ, ਅਸੀਂ ਬਹੁਤ ਬਹੁਤ ਮਿਹਰਬਾਨੀ ਕਰਦੇ ਕਿ ਇਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ। ਪ੍ਰੋਗਰਾਮ ਚੱਲੂਗਾ ਤਾਂ ਆਪਣੀ ਵਿਚਾਰਧਾਰਾ ਸਾਡੇ ਨਾਲ ਸਾਂਝੀ ਕਰਿਓ। Ludhiana ਤੋਂ Ludhiana ਨਿਊਜ਼ ਲਾਈਵ ਲਈ ਮੈਂ ਅਰਵਿੰਦਰ ਸਰਨਾ।